ਪ੍ਰੋਗਰਾਮ ਜੀਓ ਪੋਲਿਟਿਕਸ ਵਿੱਚ Pride Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਨਾਲ ਇਸ ਵਕਤ ਦਲਜੀਤ ਸਿੰਘ ਜੀ ਜੁੜੇ ਹੋਏ ਨੇ। ਦਲਜੀਤ ਸਿੰਘ ਜੀ, ਮੇਰਾ ਤੁਹਾਨੂੰ ਸਵਾਲ ਹੈ ਕਿ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਅਕਸਰ ਹੀ ਗੱਲਬਾਤ ਕਰਦੇ ਹੁੰਦੇ ਹਾਂ ਜੀਓ ਪੋਲਿਟਿਕਸ ਦੀ, ਇੰਟਰਨੈਸ਼ਨਲ ਰਿਲੇਸ਼ਨਸ਼ਿਪ ਦੀ, ਦੇਸ਼ਾਂ ਦੇ ਆਪਸੀ ਵਿਵਹਾਰ ਦੀ, ਕੀ ਉਹਨਾਂ ਵਿੱਚ ਬਿਜ਼ਨਸ ਸੈਂਸ ਹੈ, ਕੀ ਇਸ ਵਕਤ ਕਹਿ ਲਓ ਕਿ ਉਤਾਰ ਚੜ੍ਹਾਅ ਪੂਰੀ ਦੁਨੀਆ ਵਿੱਚ ਆਉਣ ਵਾਲੇ ਨੇ, ਕੀ ਵਾਰ ਦੇ ਕਹਿ ਲਓ ਕਿ ਸਟੇਟਸ ਨੇ, ਸਾਰੀ ਗੱਲਬਾਤ ਕਰਦੇ ਹਾਂ। ਇਸ ਵਕਤ ਇਹਨਾਂ ਸਾਰੇ ਮੁੱਦਿਆਂ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ, ਉਹ ਇਹ ਆਈ ਹੈ ਕਿ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਹੱਤਿਆ ਦੀ ਕੋਸ਼ਿਸ਼ ਦੇ ਵਿੱਚ ਇੱਕ ਅਫਗਾਨਿਸਤਾਨ ਦੇ ਨਾਗਰਿਕ ਨੂੰ ਚਾਰਜ ਕੀਤਾ ਗਿਆ। ਇਹ ਕਹਿ ਲਓ ਕਿ ਰਿਪੋਰਟ ਸਾਹਮਣੇ ਆ ਰਹੀ ਹੈ, ਖਬਰਾਂ ਅਮਰੀਕਾ ਤੋਂ ਇਹ ਸਾਹਮਣੇ ਆ ਰਹੀਆਂ ਨੇ ਕਿ ਈਰਾਨ ਦੇ ਕਹਿਣ ਦੇ ਉੱਤੇ, ਈਰਾਨ ਦੇ ਵੱਲੋਂ ਅਫਗਾਨਿਸਤਾਨ ਦੇ ਨਾਗਰਿਕ ਵੱਲੋਂ ਅਮਰੀਕਾ ਦੇ ਨਵੇਂ ਚੁਣੇ ਗਏ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਦੀ ਹੱਤਿਆ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ? ਕੀ ਕਹਿ ਲਓ ਕਿ ਹੁਣ ਕੰਡੀਸ਼ਨ ਜੋ ਹੋਣਗੀਆਂ ਉਹ ਅਮਰੀਕਾ ਦੇ ਸਾਹਮਣੇ ਹੋਣਗੀਆਂ, ਕਿਵੇਂ ਉਹ ਕਾਰਵਾਈ ਕਰੇਗਾ ਈਰਾਨ ਦੇ ਉੱਤੇ, ਕੀ ਕਹਿ ਲਓ ਕਿ ਹੁਣ ਸਾਹਮਣੇ ਆਏਗਾ ਉਸ ਵਿਅਕਤੀ ਦੇ ਉੱਤੇ ਜਿਸ ਨੇ ਇਸ ਵਕਤ ਕੋਸ਼ਿਸ਼ ਕੀਤੀ ਡੋਨਾਲਡ ਟਰੰਪ ਨੂੰ ਹੱਤਿਆ ਕਰਨ ਦੀ, ਪਰ ਇਸ ਵਕਤ ਉਹ ਈਰਾਨ ਦੇ ਵਿੱਚ ਹੈ? ਜੀ।
ਜੀ ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਅਸੀਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਘਟਨਾਵਾਂ ਦਾ ਜ਼ਿਕਰ ਕਰਦੇ ਆ ਰਹੇ ਹਾਂ। ਤੁਹਾਨੂੰ ਪਤਾ ਹੋਣਾ ਹੈ ਕਿ ਜਿਹੜੇ ਡੋਨਲਡ ਟਰੰਪ ਨੇ, ਉਹਨਾਂ ਦੇ ਉੱਤੇ ਦੋ ਵਾਰੀ ਜਿਹੜਾ ਹੈ ਉਹ ਉਹਨਾਂ ਦੀ ਹੱਤਿਆ ਦੀ ਕੋਸ਼ਿਸ਼ ਹੋ ਚੁੱਕੀ ਹੈ ਪਿਛਲੇ ਤਕਰੀਬਨ ਛੇ ਮਹੀਨਿਆਂ ਦੇ ਵਿੱਚ। ਇੱਕ ਜੁਲਾਈ ਦੇ ਵਿੱਚ ਹੁੰਦੀ ਹੈ ਪੈਂਸਿਲਵੇਨੀਆ ਦੇ ਵਿੱਚ, ਜਦੋਂ ਉਹ ਇਕੱਠ ਨੂੰ ਸੰਬੋਧਨ ਕਰ ਰਹੇ ਹੁੰਦੇ ਆ ਤੇ ਗੋਲੀ ਚੱਲਦੀ ਹੈ ਉਹਨਾਂ ਦੇ ਉੱਤੇ, ਜੋ ਕਿ ਉਹਨਾਂ ਦੇ ਕੰਨ ਨਾਲ ਲੱਗ ਕੇ ਲੰਘ ਜਾਂਦੀ ਹੈ। ਉਸ ਤੋਂ ਬਾਅਦ ਦੂਸਰਾ ਅਟੈਂਪਟ ਹੁੰਦਾ ਉਹਨਾਂ ਦੇ ਉੱਤੇ ਸਤੰਬਰ ਦੇ ਵਿੱਚ, ਜਦੋਂ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਨੇ ਬੰਦੂਕ ਆਪਣੀ ਤਾਣੀ ਹੋਈ ਸੀ ਡੋਨਲਡ ਟਰੰਪ ਵਾਲੇ ਪਾਸੇ ਨੂੰ। ਸੋ ਦੋ ਵਾਰ ਹੱਤਿਆ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ ਡੋਨਲਡ ਟਰੰਪ ਹੋਰਾਂ ਦੀ। ਸੋ ਹੁਣ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਫੜਿਆ ਗਿਆ ਜੋ ਅਫਗਾਨ ਨੈਸ਼ਨਲ ਹੈ, ਯਾਨੀ ਕਿ ਅਫਗਾਨਿਸਤਾਨ ਦਾ ਨਾਗਰਿਕ ਹੈ, ਪਰ ਕਿਸੇ ਵੇਲੇ ਉਹ ਅਮਰੀਕਾ ਦੇ ਵਿੱਚ ਰਿਹਾ, ਅਮਰੀਕਾ ਦੇ ਵਿੱਚ ਦੋ ਨੰਬਰ 'ਚ ਰਹਿ ਰਿਹਾ ਸੀ। ਫਿਰ ਉਹਨੇ ਕੋਈ ਰੋਬਰੀ ਕੀਤੀ ਉੱਥੇ, ਜਿਹਦੀ ਉਹਨੂੰ ਸਜ਼ਾ ਹੁੰਦੀ ਹੈ ਚੌਦਾਂ ਸਾਲ। ਫਿਰ ਉਹ ਇੱਥੋਂ ਚਲਿਆ ਜਾਂਦਾ, ਉਹਨੂੰ ਡਿਪੋਰਟ ਕਰ ਦਿੱਤਾ ਜਾਂਦਾ, ਫਿਰ ਈਰਾਨ ਦੇ ਵਿੱਚ ਜਾਂਦਾ। ਸੋ ਈਰਾਨ ਦੇ ਵਿੱਚ ਰਹਿ ਰਿਹਾ ਹੁੰਦਾ, ਮਤਲਬ ਕ੍ਰਿਮੀਨਲ ਮਾਈਂਡਡ ਬੰਦਾ ਸੀ, ਜਿਹਨੂੰ ਫਿਰ ਉੱਥੋਂ ਦੇ ਰੈਵੋਲੂਸ਼ਨਰੀ ਗਾਰਡ ਜਿਹੜੇ ਇਰਾਨੀਅਨ ਹੈਗੇ ਆ, ਉੱਥੋਂ ਦੀ ਫੌਜ ਹੈਗੀ ਆ, ਸੋ ਉਹਨਾਂ ਵੱਲੋਂ ਇਹ ਕਿਹਾ ਗਿਆ, ਜੋ ਅਮਰੀਕਾ ਕਹਿ ਰਿਹਾ ਕਿ ਉਹਨਾਂ ਵੱਲੋਂ ਜਿਹੜਾ ਇਹ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਦਾ, ਫਰਹਾਦ ਸ਼ਕੇਰੀ ਇਹਦਾ ਨਾਮ ਹੈਗਾ ਜੀ, ਇਕਵੰਜਾ ਸਾਲ ਦੀ ਉਮਰ ਹੈ, ਜਿਹੜਾ ਅਫਗਾਨ ਨੈਸ਼ਨਲ ਹੈ। ਸੋ ਇਹਨੂੰ ਦਿੱਤਾ ਗਿਆ ਸੀ ਟਾਸਕ ਵੀ ਤੂੰ ਪਲਾਨ ਬਣਾ ਕੇ ਦੇ ਸਾਨੂੰ ਵੀ ਕਿਵੇਂ ਹੱਤਿਆ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ ਡੋਨਲਡ ਟਰੰਪ ਦੀ। ਇਹ ਯੂ ਐਸ ਗਵਰਨਮੈਂਟ ਨੇ ਕਿਹਾ, ਜਿਹੜੀ ਇੰਡਾਈਟਮੈਂਟ ਉਹਨਾਂ ਨੇ ਅਨਸੀਲਡ ਕੀਤੀ ਹੈ ਨਾ ਪਿਛਲੇ ਸ਼ੁੱਕਰਵਾਰ ਨੂੰ ਮੈਨਹੈਟਨ ਦੀ ਅਦਾਲਤ ਦੇ ਵਿੱਚ ਉਹਨਾਂ ਨੇ ਇਹ ਪੇਸ਼ ਕਰ ਦਿੱਤਾ ਸਾਰਾ ਕੁਝ। ਤੁਸੀਂ ਦੇਖੋ ਵੀ ਦੋ ਵਾਰ ਹੱਤਿਆ, ਉਹ ਵੀ ਡੋਨਲਡ ਟਰੰਪ ਜਿਹੜੇ ਕਿ ਸਾਬਕਾ ਰਾਸ਼ਟਰਪਤੀ ਵੀ ਸੀ ਕੁਝ ਦਿਨ ਪਹਿਲਾਂ ਤੱਕ, ਹੁਣ ਉਹ ਰਾਸ਼ਟਰਪਤੀ ਬਣ ਚੁੱਕੇ ਨੇ, ਆਪਾਂ ਇਹ ਕਹਿ ਸਕਦੇ ਹਾਂ। ਸੋ ਉਹਨਾਂ ਦੀ ਹੱਤਿਆ ਦੀ ਕੋਸ਼ਿਸ਼ ਜਿਹੜੀ ਹੈਗੀ ਉਹ ਕੀਤੀ ਗਈ। ਉਹਨਾਂ ਦੇ ਹੁਣ ਪਿੱਛੇ ਕੌਣ-ਕੌਣ ਹੋ ਸਕਦਾ? ਹੁਣ ਆਪਾਂ ਜੇ ਸਿੱਧੇ ਤੌਰ ਤੇ ਦੇਖੀਏ ਤਾਂ ਇਹ ਦੁਸ਼ਮਣ ਜਿਹੜੇ ਕੁਝ ਦੇਸ਼ ਨੇ, ਉਹਦੇ ਵਿੱਚੋਂ ਰਸ਼ੀਆ ਆ ਜਾਂਦਾ, ਈਰਾਨ ਆ ਜਾਂਦਾ, ਜਿਹਦਾ ਕਿ ਨਾਮ ਉਹਨਾਂ ਨੇ ਲੈ ਹੀ ਦਿੱਤਾ ਕਿ ਇਹ ਈਰਾਨ ਦੇ ਕਹਿਣ ਤੇ ਈਰਾਨ ਨੇ ਇਹ ਸਾਰਾ ਬਣਾਇਆ ਸੀ ਕਿ ਭਾਈ ਡੋਨਲਡ ਟਰੰਪ ਦੀ ਹੱਤਿਆ ਜਿਹੜੀ ਹੈਗੀ ਆ ਉਹ ਕਰ ਦਿੱਤੀ ਜਾਵੇ।
ਸੋ ਹੁਣ ਦੇਖੋ ਤੁਸੀਂ, ਇਹ ਕੇਸ ਦੀ ਗੱਲ ਆਪਾਂ ਕਿਉਂ ਕਰ ਰਹੇ ਹਾਂ ਖਾਸ ਤੌਰ ਦੇ ਉੱਤੇ, ਕਿ ਇਹਦਾ ਸਬੰਧ ਜਿਹੜਾ ਹੈਗਾ ਉਹ ਸਾਡੇ ਨਾਲ ਵੀ ਹੈਗਾ। ਹੂਬਹੂ ਇਸੇ ਤਰੀਕੇ ਦਾ ਕੇਸ ਹੁੰਦਾ ਹੈ ਨਿਖਿਲ ਗੁਪਤੇ ਦਾ, ਜਿਹਨੂੰ ਚੈੱਕ ਰਿਪਬਲਿਕ ਤੋਂ ਲਿਆਇਆ ਜਾਂਦਾ। ਹੁਣ ਜਿਹੜਾ ਇਹ ਫਰਹਾਦ ਸ਼ਕੇਰੀ ਹੈਗਾ, ਭਾਵੇਂ ਈਰਾਨ ਦੇ ਵਿੱਚ ਬੈਠਾ ਹੋਇਆ, ਪਰ ਕੁਝ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਅਮਰੀਕਾ ਜਿਹੜਾ ਹੈਗਾ ਮੰਗ ਕਰੇਗਾ ਈਰਾਨ ਦੇ ਕੋਲੋਂ ਕਿ ਸ਼ਕੇਰੀ ਜਿਹੜਾ ਉਹ ਸਾਨੂੰ ਦੇ ਦਿਓ, ਇਹਦੇ ਕੋਲੋਂ ਅਸੀਂ ਹੋਰ ਪੁੱਛਗਿੱਛ ਕਰਨੀ ਹੈ। ਪਰ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਇਹਨਾਂ ਦੀ ਆਪਸੀ ਜਿਹੜੀ ਟਾਈਜ਼ ਇਸ ਤਰ੍ਹਾਂ ਦੀਆਂ ਨਹੀਂ ਹੈਗੀਆਂ, ਆਪਸੀ ਇਹਨਾਂ ਦੇ ਸਬੰਧ ਨਹੀਂ ਹੈਗੇ ਕਿ ਅਸੀਂ ਇੱਕ ਦੂਸਰੇ ਨੂੰ ਬੰਦਾ ਐਕਸਟ੍ਰੈਡਾਈਟ ਕਰਕੇ ਦੇ ਸਕਦੇ ਹਾਂ, ਕਿਉਂਕਿ ਦੋਨੋਂ ਦੁਸ਼ਮਣ ਦੇਸ਼ਾਂ ਦੀ ਤਰ੍ਹਾਂ ਵਿਚਰਦੇ ਨੇ। ਸੋ ਜੇਕਰ ਮੰਨ ਲਓ ਉਹ ਉਹ ਬੰਦਾ ਨਹੀਂ ਦਿੰਦੇ, ਤਾਂ ਉਸ ਤੋਂ ਬਾਅਦ ਅਮਰੀਕਾ ਦਾ ਇਹਦੇ ਉੱਤੇ ਕੀ ਜਿਹੜਾ ਹੈਗਾ ਉਹ ਸਟੈਪ ਹੋਏਗਾ? ਹੁਣ ਗੱਲ ਤਾਂ ਆਪ ਡੋਨਲਡ ਟਰੰਪ ਹੋਰਾਂ ਦੇ ਉੱਤੇ ਆ ਗਈ ਹੈ, ਠੀਕ ਹੈ ਨਾ? ਕੋਈ ਇਹ ਆਪਾਂ ਉਹ ਸਿੱਖ ਐਕਟਿਵਿਸਟ ਦੀ ਗੱਲ ਤਾਂ ਆਪਾਂ ਕੀਤੀ ਕਿ ਉਹਨਾਂ ਦਾ ਪਲਾਟ ਜਿਹੜਾ ਹੈਗਾ ਉਹ ਰਚਿਆ ਗਿਆ, ਨਿਖਿਲ ਗੁਪਤਾ ਉਹਦੇ ਵਿੱਚ ਸੀ। ਉਸ ਤੋਂ ਬਾਅਦ ਉਹ ਭੇਤ ਖੋਲ੍ਹਦੇ ਖੋਲ੍ਹਦੇ ਕਿੱਥੇ ਇੰਡੀਅਨ ਗਵਰਨਮੈਂਟ ਤੱਕ ਪਹੁੰਚ ਗਏ। ਸੋ ਉਹ ਕਹਿੰਦੇ ਆ ਜੀ ਇੰਡੀਅਨ ਗਵਰਨਮੈਂਟ ਦੇ ਏਜੰਟਸ ਜਿਹੜੇ ਇਹਦੇ ਵਿੱਚ ਹੈਗੇ ਆ। ਹੁਣ ਇਹ ਸੇਮ ਕੇਸ ਇਸ ਤਰੀਕੇ ਦਾ ਕਿ ਜਿਹੜਾ ਸ਼ਕੇਰੀ ਹੈਗਾ, ਫਰਹਾਦ ਸ਼ਕੇਰੀ, ਇਹਨੂੰ ਉਹ ਮੰਗ ਕਰਨਗੇ ਜਿਵੇਂ ਸੰਜੇ ਵਰਮਾ ਦੀ ਮੰਗ ਕਰ ਰਹੇ ਨੇ। ਸਮਝੇ ਤੁਸੀਂ? ਦੇਖੋ ਗੱਲਾਂ ਕਿੱਦਾਂ ਸੇਮ ਸੇਮ ਹੋ ਰਹੀਆਂ ਦੋਨੋਂ ਕੇਸਾਂ ਦੇ ਵਿੱਚ। ਹੁਣ ਇਸ ਗੱਲ ਦਾ ਜਵਾਬ ਮੈਂ ਤੁਹਾਨੂੰ ਦੇਣਾ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਕੁਐਸਚਨ ਬੜੇ ਵੱਡੇ ਪੱਧਰ ਦੇ ਉੱਤੇ ਉੱਠਿਆ ਕਿ ਹੁਣ ਡੋਨਲਡ ਟਰੰਪ ਦੇ ਆਉਣ ਤੋਂ ਬਾਅਦ ਨਿਖਿਲ ਗੁਪਤਾ ਵਾਲਾ ਮਾਮਲਾ ਵੀ ਠੰਡਾ ਪੈ ਜਾਏਗਾ, ਸੰਜੇ ਵਰਮਾ ਵਾਲਾ ਵੀ ਠੰਡਾ ਪੈ ਜਾਏਗਾ ਤੇ ਉਹ ਜਿਹੜਾ ਪਲਾਟ ਰਚਿਆ ਗਿਆ ਸੀਗਾ ਉਹ ਵੀ ਮਾਮਲਾ ਠੰਡਾ ਪੈ ਜਾਊਗਾ। ਹੁਣ ਠੰਡਾ ਕਿਵੇਂ ਪਵੇਗਾ ਜਦੋਂ ਡੋਨਲਡ ਟਰੰਪ ਹੋਰਾਂ ਦੇ ਉੱਤੇ ਆਪ ਅਟੈਂਪਟ ਹੋ ਗਿਆ ਤੇ ਉਸੇ ਤਰੀਕੇ ਦੀ ਘਟਨਾ ਜਿਹੜੀ ਵਰਤਾਈ ਜਾ ਰਹੀ ਹੈ। ਜੇ ਹੁਣ ਉਹ ਕਹਿੰਦੇ ਨੇ, ਜੇ ਡੋਨਲਡ ਟਰੰਪ ਆ, ਇਹ ਇਹ ਤਾਂ ਇਹ ਤਾਂ ਗੱਲ ਤੁਸੀਂ ਛੱਡ ਦਿਓ, ਭੁੱਲ ਹੀ ਜਾਓ ਕਿ ਉਹ ਇਸ ਮਾਮਲੇ ਨੂੰ ਜਿਹੜਾ ਹੈਗਾ ਸਖਤੀ ਨਾਲ ਨਹੀਂ ਨਜਿੱਠਣਗੇ। ਆਫ ਕੋਰਸ ਉਹਨਾਂ ਦੀ ਆਪਣੀ ਜਾਨ ਦੇ ਉੱਤੇ ਜਿਹੜੀ ਹੈ ਅਟੈਂਪਟ ਕੀਤਾ ਗਿਆ ਨਾ ਇੱਕ ਰਾਸ਼ਟਰਪਤੀ ਦੇ, ਹੁਣ ਉਹ ਰਾਸ਼ਟਰਪਤੀ ਬਣ ਚੁੱਕੇ ਆ। ਸੋ ਜੇ ਉਹ ਇਸ ਕੇਸ ਨੂੰ ਲੈਂਦੇ ਆ ਤੇ ਦੂਸਰਾ ਕੇਸ ਵੀ ਉਹਨਾਂ ਨੂੰ ਆਟੋਮੈਟਿਕਲੀ ਇਸੇ ਤਰੀਕੇ ਦੇ ਨਾਲ ਨਜਿੱਠਣਾ ਪਊਗਾ। ਹੁਣ ਜਿਹੜੇ ਕਹਿੰਦੇ ਸੀ ਵੀ ਭਾਈ ਠੰਡਾ ਪੈ ਜਾਊਗਾ, ਨਹੀਂ, ਕਿਉਂਕਿ ਆਹ ਜਿਹੜਾ ਕੇਸ ਹੋਇਆ ਨਾ ਸਿਮਿਲਰ ਉਸੇ ਤਰੀਕੇ ਦਾ ਕੇਸ ਹੋ ਚੁੱਕਿਆ ਕਿ ਫਰਹਾਦ ਬੁਖੇ ਸ਼ਕੇਰੀ ਨਾਂ ਦਾ ਜਿਹੜਾ ਬੰਦਾ ਹੈਗਾ ਅਫਗਾਨ ਨੈਸ਼ਨਲ ਹੈ, ਉਹਨੇ ਪਲਾਟ ਬਣਾਉਣਾ ਸੀ, ਉਸ ਤੋਂ ਬਾਅਦ ਡੋਨਲਡ ਟਰੰਪ ਦੀ ਹੱਤਿਆ ਕੀਤੀ ਜਾਣੀ ਸੀ। ਸੋ ਇਹ ਸਾਰਾ ਕੁਝ ਦੋ ਵਾਰ ਅਟੈਂਪਟ ਹੋਇਆ। ਹੁਣ ਇਹ ਨਹੀਂ ਆਪਾਂ ਕਹਿ ਸਕਦੇ ਕਿ ਦੋਨੋਂ ਵਾਰ ਇਸੇ ਬੰਦਿਆਂ ਨੇ, ਯਾਨੀ ਕਿ ਈਰਾਨ ਦੀਆਂ ਏਜੰਸੀਜ਼ ਨੇ, ਈਰਾਨ ਦੇ ਜਿਹੜੇ ਏਜੰਟਸ ਨੇ, ਉਹਨਾਂ ਨੇ ਕੋਸ਼ਿਸ਼ ਕੀਤੀ ਆ, ਹੋ ਸਕਦਾ ਕੋਈ ਹੋਰ ਵੀ ਹੋਵੇ, ਪਰ ਸ਼ਕੇਰੀ ਨੂੰ ਜਿਹੜਾ ਹੈਗਾ ਉਹਨਾਂ ਨੇ ਚਾਰਜ ਕਰ ਲਿਆ। ਆਉਂਦੇ ਦਿਨਾਂ ਦੇ ਵਿੱਚ ਉਹ ਮੰਗ ਕਰਨਗੇ, ਜਿਵੇਂ ਚੈੱਕ ਰਿਪਬਲਿਕ ਦੇ ਕੋਲੋਂ ਨਿਖਿਲ ਗੁਪਤਾ ਲਿਆਂਦਾ ਸੀ, ਇਸੇ ਤਰੀਕੇ ਦੇ ਨਾਲ ਉਹ ਪਹਿਲਾਂ ਈਰਾਨ ਨੂੰ ਕਹਿਣਗੇ ਕਿ ਲਿਆਓ ਭਾਈ ਬੰਦਾ ਦਿਓ, ਇਹਦੇ ਕੋਲੋਂ ਹੋਰ ਪੁੱਛਗਿੱਛ ਕਰਨੀ ਹੈ।
ਜੇ ਉਹ ਨਹੀਂ ਦਿੰਦੇ, ਇਹ ਤਾਂ ਗੱਲ ਹੰਡਰਡ ਪਰਸੈਂਟ ਹੈ, ਉਹਨਾਂ ਨੇ ਕਹਿਣਾ ਨਹੀਂ ਅਸੀਂ ਬੰਦਾ ਨਹੀਂ ਦਿਆਂਗੇ ਤੁਹਾਨੂੰ। ਸੋ ਜੇ ਬੰਦਾ ਨਹੀਂ ਦਿੰਦੇ ਤਾਂ ਫਿਰ ਇਰਾਨ ਦੇ ਨਾਲ ਵੀ ਸਖਤ ਜਿਹੜਾ ਹੈਗਾ ਸਖਤੀ ਦੇ ਨਾਲ ਨਜਿੱਠਿਆ ਜਾਊਗਾ ਅ, ਅਮਰੀਕਾ ਦੇ ਵੱਲੋਂ, ਇਹ ਗੱਲ ਪੱਕੀ ਹੈ। ਤੇ ਜੇ ਉਹ ਮੰਨ ਲਓ ਬੰਦਾ ਕਿਸੇ ਤਰੀਕੇ ਦੇ ਨਾਲ ਅਮਰੀਕਾ ਚੁੱਕ ਲਿਆਉਂਦਾ, ਕਿਉਂਕਿ ਅਮਰੀਕਾ ਨੇ ਬੰਦੇ ਛੱਡੇ ਨਹੀਂ ਕਿਤੇ ਵੀ, ਉਹਨਾਂ ਦੇ ਦੇਸ਼ਾਂ ਦੇ ਵਿੱਚ ਜਾ ਕੇ ਕਈ ਵਾਰੀ ਬੰਦੇ ਜਿਹੜੇ ਹੈਗੇ ਉਹ ਖਤਮ ਕਰ ਦਿੱਤੇ ਜਾਂ ਹੋਰ ਜਿਨ੍ਹਾਂ ਦੇ ਨਾਲ ਟਾਈਜ਼ ਹੈਗੀਆਂ ਸੀ ਉਹਨਾਂ ਕੋਲੋਂ ਬੰਦੇ ਲੈ ਆਂਦੇ। ਪਰ ਜੇ ਹੁਣ ਇਰਾਨ ਇਸ ਤਰੀਕੇ ਨਾਲ ਕਰੂਗਾ ਫਿਰ ਤਾਂ ਭਾਈ ਇਹ ਹੋਊਗਾ ਨਾ ਵੀ ਇਹ ਜੰਗ ਵਾਲਾ ਮਾਹੌਲ ਜਾਂ ਫਿਰ ਕਹੀਏ ਇੱਕ ਅ, ਹੋਰ ਜਿਹੜਾ ਟੈਨਸ਼ਨ ਵਾਲਾ ਮਾਹੌਲ ਦੋਨਾਂ ਮੁਲਕਾਂ ਦੇ ਵਿੱਚ ਪੈਦਾ ਹੋ ਜਾਏਗਾ। ਆਲਰੇਡੀ ਇਰਾਨ ਜਿਹੜਾ ਹੈਗਾ ਉਹ ਅਗੇਂਸਟ ਇਜ਼ਰਾਈਲ ਕੰਮ ਕਰ ਰਿਹਾ, ਇਜ਼ਰਾਈਲ ਇਰਾਨ ਦੇ ਅਗੇਂਸਟ ਹੈਗਾ ਤੇ ਇਜ਼ਰਾਈਲ ਜਿਹੜਾ ਅਮਰੀਕਾ ਦਾ ਜਿਹੜਾ ਹੈਗਾ ਐਲਾਈ ਐਲਾਈ ਹੈਗਾ ਜਾਂ ਕਹੀਏ ਕਿ ਗੂੜਾ ਦੋਸਤ ਹੈਗਾ। ਸੋ ਦੇਖੋ ਟੈਨਸ਼ਨਸ ਕਿਵੇਂ ਬਣ ਰਹੀਆਂ। ਇਹ ਚੀਜ਼ਾਂ ਘਟਨਾਵਾਂ ਕੁਛ ਨਾ ਕੁਛ ਜਿਹੜਾ ਹੁੰਦਾ ਨਾ ਇਹ ਮੁੱਖ ਕਾਰਨ ਬਣ ਜਾਂਦੇ ਆ ਮੁੜ ਕੇ ਵੱਡੀਆਂ ਜੰਗਾਂ ਦੇ। ਇਸੇ ਤਰੀਕੇ ਨਾਲ ਹੁਣ ਭਾਰਤ ਨਾਲ ਜਿਹੜਾ ਹੈਗਾ ਉਹ ਵੈਰ ਪੈ ਗਿਆ ਅਮਰੀਕਾ ਦਾ ਤੇ ਫਾਈਵ ਆਈਜ਼ ਦਾ ਜਾਂ ਕੈਨੇਡਾ ਦਾ ਕਹਿ ਲਓ ਸਿੱਧੇ ਤਰੀਕੇ ਨਾਲ। ਉਧਰੋਂ ਜਿਹੜੀ ਇਜ਼ਰਾਈਲ ਵਾਲੀ ਜੰਗ ਜਿਹੜੀ ਲੱਗੀ ਹੋਈ ਆ, ਤੀਸਰਾ ਇਰਾਨ ਦੇ ਨਾਲ ਪੰਗਾ ਪਿਆ ਹੋਇਆ। ਹੁਣ ਇਰਾਨੀਅਨ ਜੇ ਆਪਣੇ ਗਵਰਨਮੈਂਟ ਏਜੰਸੀਜ਼ ਇਹ ਕਰ ਰਹੀਆਂ ਕਿ ਡੋਨਲਡ ਟਰੰਪ ਹੋਰਾਂ ਨੂੰ ਮਰਵਾ ਦਿੱਤਾ ਜਾਵੇ ਤਾਂ ਫਿਰ ਭਾਈ ਕਿੱਥੇ ਤੱਕ ਗੱਲ ਜਾਊਗੀ? ਕੋਈ ਇਹ ਛੋਟੀ ਮੋਟੀ ਗੱਲ ਤਾਂ ਹੈ ਨਹੀਂ। ਹੋ ਸਕਦਾ ਹੈ ਹੋ ਸਕਦਾ ਕਿ ਇਰਾਨ ਬਦਲਾ ਲੈਣਾ ਚਾਹੁੰਦਾ ਹੋਵੇ, ਪਰ ਬਦਲਾ ਉਹਦੇ ਕੋਲੋਂ ਲਿਆ ਜਾਂਦਾ ਜਿਹੜਾ ਮੌਕੇ ਦਾ ਰਾਸ਼ਟਰਪਤੀ ਹੋਵੇ, ਯਾਨੀ ਕਿ ਜੋ ਬਾਈਡਨ ਹੋਰੀ ਸੀਗੇ ਮੌਕੇ ਦੇ ਰਾਸ਼ਟਰਪਤੀ। ਤੁਹਾਨੂੰ ਪਤਾ ਹੋਣਾ ਕਿ ਇਰਾਨੀਅਨ ਪ੍ਰਾਈਮ ਮਿਨਿਸਟਰ ਤੇ ਉਹਨਾਂ ਦਾ ਕੋਈ ਰੱਖਿਆ ਮੰਤਰੀ ਇੱਕੋ ਹੀ ਹੈਲੀਕਾਪਟਰ ਦੇ ਵਿੱਚ ਹਾਦਸਾਗ੍ਰਸਤ ਹੋ ਗਏ ਤੇ ਉਹ ਵੀ ਉਹ ਕਿਤੇ ਨਾ ਕਿਤੇ ਕਹਿੰਦੇ ਨਜ਼ਰ ਆ ਰਹੇ ਆ ਕਿ ਇਹ ਭਾਈ ਕਾਰਵਾਈ ਦੁਸ਼ਮਣ ਦੇਸ਼ਾਂ ਦੀ ਹੈ। ਸੋ ਹੋ ਸਕਦਾ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਵੇ, ਪਰ ਮੈਂ ਫਿਰ ਉਹੀ ਗੱਲ ਕਹਿ ਰਿਹਾ ਨਾ ਵੀ ਮੌਕੇ ਦੇ ਰਾਸ਼ਟਰਪਤੀ ਤਾਂ ਜੋ ਬਾਈਡਨ ਸੀ। ਸੋ ਟਰੰਪ ਹੋਰਾਂ ਦੇ ਨਾਲ ਕੀ ਉਹਨਾਂ ਦੀ ਜਿਹੜੀ ਟਸਲ ਹੈਗੀ ਆ, ਉਹਦਾ ਇੱਕ ਕਾਰਨ ਇਹ ਵੀ ਹੋ ਸਕਦਾ ਉਹਨਾਂ ਨੂੰ ਲੱਗਦਾ ਹੋਵੇ ਕਿ ਜੇ ਡੋਨਲਡ ਟਰੰਪ ਰਾਸ਼ਟਰਪਤੀ ਬਣ ਜਾਂਦਾ ਤਾਂ ਉਹ ਸਾਡੇ ਉੱਤੇ ਸਖਤੀ ਕਰੇਗਾ ਤੇ ਇਜ਼ਰਾਈਲ ਨੂੰ ਹੋਰ ਜਿਹੜਾ ਹੈਗਾ ਉਕਸਾ ਕੇ ਤੇ ਸਾਡੇ ਉੱਤੇ ਹਮਲੇ ਜਿਹੜੇ ਆ ਤੇਜ਼ ਕਰਵਾ ਸਕਦਾ। ਸੋ ਸ਼ਾਇਦ ਉਹਨਾਂ ਦੇ ਮਨ ਦੀ ਇਹੋ ਜਿਹੀ ਕੋਈ ਮਨਸ਼ਾ ਹੋਵੇ ਤੇ ਇਸ ਕਰਕੇ ਉਹਨਾਂ ਨੇ ਕਿਹਾ ਹੋਵੇ ਵੀ ਰਾਸ਼ਟਰਪਤੀ ਬਣਨ ਤੋਂ ਪਹਿਲਾਂ ਪਹਿਲਾਂ ਹੀ ਟਰੰਪ ਦਾ ਜਿਹੜਾ ਹੈਗਾ ਉਹ ਕੰਮ ਕਰ ਦਿੱਤਾ ਜਾਵੇ, ਜੋ ਕਿ ਸਿਰੇ ਨਹੀਂ ਚੜਿਆ। ਹੁਣ ਜਦੋਂ ਰਾਸ਼ਟਰਪਤੀ ਬਣ ਗਏ ਨੇ, ਹੁਣ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਵਾਧਾ, ਕਿਉਂਕਿ ਦੁਨੀਆ ਦੇ ਸਭ ਤੋਂ ਵੱਡੇ ਪਾਵਰਫੁਲ ਮੈਨ ਇਸ ਵੇਲੇ ਜਿਹੜੇ ਨੇ ਉਹ ਡੋਨਲਡ ਟਰੰਪ ਹੋਰੀ ਬਣ ਚੁੱਕੇ ਆ। ਸੋ ਹੁਣ ਇਹ ਚੀਜ਼ਾਂ ਇੰਪੋਸੀਬਲ ਹੈਗੀਆਂ। ਪਰ ਮੈਂ ਫਿਰ ਉੱਥੇ ਹੀ ਆਉਣਾ ਕਿ ਇਹ ਸਿਮਿਲੀਅਰ ਕੇਸ ਬਣ ਗਏ। ਇੱਕ ਡੋਨਲਡ ਟਰੰਪ ਵੀ ਅਮਰੀਕਨ ਸਿਟੀਜ਼ਨ ਨੇ ਤੇ ਜਿਹੜੇ ਸਿੱਖ ਐਕਟਿਵਿਸਟ ਦੇ ਕਤਲ ਦਾ ਜਿਹੜਾ ਪਲਾਟ ਬਣਾਉਣ ਦੀ ਕੋਸ਼ਿਸ਼ ਉਦੋਂ ਕੀਤੀ ਗਈ, ਉਹ ਵੀ ਅਮਰੀਕਨ ਸਿਟੀਜ਼ਨ ਆ। ਸੋ ਹੁਣ ਦੋਨਾਂ ਦੇ ਵਾਸਤੇ ਇੱਕੋ ਤਰੀਕੇ ਨਾਲ ਚੱਲਣਾ ਪਊਗਾ ਅਮਰੀਕਾ ਨੂੰ। ਉਹ ਇਹ ਨਹੀਂ ਹੋਊਗਾ ਇਹਦੇ ਲਈ ਨਹੀਂ, ਇਹਦੇ ਲਈ ਯੈਸ, ਇਹਦੇ ਲਈ ਨੋ, ਇਹਦੇ ਲਈ ਯੈਸ, ਇਸ ਤਰ੍ਹਾਂ ਨਹੀਂ ਹੋਊਗਾ। ਸੋ ਇਹ ਕੇਸ ਜਿਹੜੇ ਕਹਿੰਦੇ ਠੰਡੇ ਬਸਤੇ 'ਚ ਪੈ ਜਾਊਗਾ, ਇਸ ਤਰ੍ਹਾਂ ਦਾ ਕੁਝ ਨਹੀਂ ਹੋਣਾ। ਬਾਕੀ ਇਸ ਮਾਮਲੇ ਦੇ ਵਿੱਚ ਜਦੋਂ ਬੁਖੇਰੀ, ਮਾਫ ਕਰਨਾ, ਜਿਹੜਾ ਸ਼ਕੇਰੀ ਹੈਗਾ ਉਹਨੂੰ ਲਿਆਂਦਾ ਜਾਂਦਾ ਜਾਂ ਕੋਈ ਗੱਲਬਾਤ ਹੁੰਦੀ ਹੈ, ਉਹ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਹਾਂ, ਇਰਾਨੀਅਨ ਗਵਰਨਮੈਂਟ ਦਾ ਵੀ ਇਹਦੇ ਉੱਤੇ ਜਿਹੜਾ ਹੈਗਾ ਉਹ ਬਿਆਨ ਆ ਚੁੱਕਿਆ। ਉਹ ਕਹਿੰਦੇ ਵੀ ਬਾਰ-ਬਾਰ ਤੁਸੀਂ ਕਹਿ ਰਹੇ ਹੋ, ਮਤਲਬ ਕਿ ਤੁਸੀਂ ਮਲਟੀਪਲ ਅਟੈਂਪਟਸ ਦਾ ਜਿਹੜਾ ਸਾਡੇ ਉੱਤੇ ਜ਼ਿੰਮਾ ਲਾ ਰਹੇ ਹੋ, ਕਹਿੰਦੇ ਅਸੀਂ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ। ਡਿਨਾਈ ਉਹਨਾਂ ਨੇ ਵੀ ਕਰ ਦਿੱਤਾ ਜਿਵੇਂ ਭਾਰਤੀ ਸਰਕਾਰ ਨੇ ਕੀਤਾ। ਸੋ ਉਹਨਾਂ ਵੱਲੋਂ ਵੀ ਡਿਨਾਈਲ, ਉਹ ਵੀ ਡਿਨਾਈਲ ਮੋਡ ਦੇ ਵਿੱਚ ਨੇ ਤੇ ਇਹ ਵੀ। ਸੋ ਇਹ ਉਹਨਾਂ ਵੱਲੋਂ ਹਜੇ ਤੱਕ ਦਾ ਰਿਸਪਾਂਸ ਆ ਗਿਆ। ਬਾਕੀ ਕੋਈ ਅਪਡੇਟ ਆਊਗੀ ਤਾਂ ਆਪਾਂ ਜ਼ਰੂਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ।
ਜੀ ਦਲਜੀਤ ਸਿੰਘ ਜੀ, ਇਸ ਵਕਤ ਕਾਫੀ ਵੱਡਾ ਮੁੱਦਾ ਬਣ ਚੁੱਕਿਆ ਹੈ, ਕਹਿ ਲਓ ਕਿ ਜੋ ਸਾਰੀ ਕੰਡੀਸ਼ਨ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਹ ਕਾਫੀ ਗਰਮਾ ਗਰਮੀ ਵਾਲੀਆਂ ਬਣ ਚੁੱਕੀਆਂ ਨੇ। ਤੇ ਤੁਹਾਡਾ ਧੰਨਵਾਦ ਕਰਦੇ ਹਾਂ ਸਾਡੇ ਨਾਲ ਜੁੜਨ ਦੇ ਲਈ। ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ, ਕਹਿ ਲਓ ਕਿ ਇੰਟਰਨੈਸ਼ਨਲ ਰਿਲੇਸ਼ਨ ਦੇ ਵਿੱਚ ਕੋਈ ਹੋਰ ਫਰਕ ਪੈਂਦਾ ਹੈ, ਕੁਝ ਹੋਰ ਕਹਿ ਲਓ ਕਿ ਕੰਡੀਸ਼ਨ ਸਾਹਮਣੇ ਆਉਂਦੀਆਂ, ਦਰਸ਼ਕਾਂ ਦੇ ਅੱਗੇ ਸੱਚਾਈ ਰੱਖਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਧੰਨਵਾਦ, ਧੰਨਵਾਦ ਤੁਹਾਡੇ ਦਰਸ਼ਕਾਂ ਦਾ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੋ ਦਿਲੋਂ ਪਿਆਰ ਕਰਦੇ ਹੋ ਤੇ ਸਾਡੇ ਇਹਨਾਂ ਵੀਡੀਓਜ਼ ਨੂੰ ਦੇਖਦੇ ਹੋ, ਸ਼ੇਅਰ ਕਰਦੇ ਹੋ। ਸੋ ਵੱਧ ਤੋਂ ਵੱਧ ਸਬਸਕ੍ਰਾਈਬਰ ਜਿਹੜੇ ਨੇ ਸਾਨੂੰ ਚਾਹੀਦੇ ਆ। ਜਿਵੇਂ ਕਿ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਮੈਂ ਜ਼ਿਕਰ ਕੀਤਾ ਸੀ ਕਿ ਤਕਰੀਬਨ ਚਾਰ ਕੁ ਹਜ਼ਾਰ ਜਿਹੜੇ ਸਬਸਕ੍ਰਾਈਬਰ ਹੋਰ ਸਾਨੂੰ ਚਾਹੀਦੇ ਆ, ਉਸ ਤੋਂ ਬਾਅਦ ਇੱਕ ਲੱਖ ਸਬਸਕ੍ਰਾਈਬਰ ਇਸ ਚੈਨਲ ਦੇ ਉੱਤੇ ਹੋ ਜਾਣਗੇ। ਸੋ ਵੱਧ ਤੋਂ ਵੱਧ ਸਬਸਕ੍ਰਾਈਬ ਇਸ ਚੈਨਲ ਨੂੰ ਕਰੋ ਜੀ। ਧੰਨਵਾਦ।